bollywood ਅਦਾਕਾਰਾ Alia Bhatt ਦੇ ਨਾਲ ਲੱਖਾਂ ਦੀ ਠੱਗੀ ਹੋ ਗਈ ਹੈ। ਦੱਸ ਦਈਏ ਕਿ Alia Bhatt ਦੇ ਸਾਬਕਾ ਮੈਨੇਜਰ ਵੇਦਿਕਾ ਪ੍ਰਕਾਸ਼ ਸ਼ੈਟੀ ਨੂੰ ਅਦਾਕਾਰਾ ਦੇ ਨਾਲ ਧੋਖਾਧੜੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਵੇਦਿਕਾ ਪ੍ਰਕਾਸ਼ ਸ਼ੈਟੀ ਤੇ ਭੱਟ ਦੇ production house Eternal Sunshine Production Private Limited ਅਤੇ ਅਦਾਕਾਰਾ ਦੇ ਖਾਤਿਆਂ ਤੋਂ ਕਥਿਤ ਤੌਰ ਤੇ ਪੈਸਿਆਂ ਦੀ ਧੋਖਾਧੜੀ ਦੇ ਦੋਸ਼ ਲੱਗੇ ਨੇ। ਆਲੀਆ ਦੀ ਮਾਂ ਸੋਨੀ ਰਾਜ਼ਦਾਨ ਦੀ ਸ਼ਿਕਾਇਤ ਤੇ ਕੁਝ ਮਹੀਨੇ ਪਹਿਲਾਂ ਹੀ ਵੇਦਿਕਾ ਦੇ ਵਿਰੁੱਧ ਕੇਸ ਦਰਜ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਲਗਭਗ 5 ਮਹੀਨਿਆਂ ਬਾਅਦ ਦੋਸ਼ੀ ਵੇਦਿਕਾ ਨੂੰ ਬੈਂਗਲੁਰੂ ਤੋਂ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਵੇਦਿਕਾ ਤੇ ਆਲੀਆ ਦੇ ਜਾਲੀ ਦਸਤਖਤ ਕਰਵਾ ਕੇ 2 ਸਾਲਾਂ ਦੇ ਵਿੱਚ 77 ਲੱਖ ਦੀ ਧੋਖਾਧੜੀ ਕਰਨ ਦਾ ਦੋਸ਼ ਹੈ। ਇਸ ਦੇ ਨਾਲ ਹੀ ਆਲੀਆ ਜਾਂ ਫਿਰ ਉਸ ਦੀ ਟੀਮ ਨੇ ਅਜੇ ਤੱਕ ਇਸ ਮਾਮਲੇ ਦੇ ਬਾਰੇ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ। ਦੱਸ ਦਈਏ ਕਿ ਵੇਦਿਕਾ ਸ਼ੈਟੀ ਨੂੰ Alia Bhatt ਦੇ production house Eternal Sunshine Production Private Limited ਅਤੇ ਆਲੀਆ ਦੇ ਨਿੱਜੀ ਖਾਤੇ ਤੋਂ ਪੈਸਿਆਂ ਦੀ ਹੇਰਾਫੇਰੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਮੀਡੀਆ ਰਿਪੋਰਟਾਂ ਦੇ ਅਨੁਸਾਰ ਸ਼ੈਟੀ ਨੂੰ ਇਹਨਾਂ ਦੋਵਾਂ ਖਾਤਿਆਂ ਤੋਂ ਗੈਰ ਕਾਨੂੰਨੀ ਤੌਰ ਤੇ 77 ਲੱਖ ਰੁਪਏ ਤੋਂ ਵੀ ਵੱਧ ਦੀ ਰਕਮ ਪ੍ਰਾਪਤ ਹੋਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਾਂਚ ਅਜੇ ਵੀ ਜਾਰੀ ਹੈ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ। ਤਾਂ ਅੰਦਾਜ਼ਾ ਹੈ ਕਿ ਪੁਲਿਸ ਨੇ ਇਹ ਮਾਮਲਾ ਕੁਝ ਮਹੀਨੇ ਪਹਿਲਾਂ ਆਲੀਆ ਦੀ ਮਾਂ ਸੋਨੀ ਰਾਜ਼ਦਾਨ ਦੀ ਸ਼ਿਕਾਇਤ ਤੇ ਦਰਜ ਕੀਤਾ ਸੀ। ਲਗਭਗ 5 ਮਹੀਨਿਆਂ ਬਾਅਦ ਦੋਸ਼ੀ ਨੂੰ ਬੈਂਗਲੁਰੂ ਤੋਂ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਦੋਸ਼ੀ ਤੇ 2 ਸਾਲਾਂ ਦੇ ਵਿੱਚ ਆਲੀਆ ਦੇ ਦਸਤਖਤ ਜਾਲੀ ਕਰਕੇ 77 ਲੱਖ ਰੁਪਏ ਦੀ ਧੋਖਾਧੜੀ ਕਰਨ ਦੇ ਦੋਸ਼ ਲੱਗੇ ਨੇ। bollywood ਅਦਾਕਾਰਾ Alia Bhatt ਦੇ ਨਾਲ ਲੱਖਾਂ ਦੀ ਠੱਗੀ ਹੋ ਗਈ ਹੈ। ਦੱਸ ਦਈਏ ਕਿ Alia Bhatt ਦੇ ਸਾਬਕਾ ਮੈਨੇਜਰ ਵੇਦਿਕਾ ਪ੍ਰਕਾਸ਼ ਸ਼ੈਟੀ ਨੂੰ ਅਦਾਕਾਰਾ ਦੇ ਨਾਲ ਧੋਖਾਧੜੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਵੇਦਿਕਾ ਪ੍ਰਕਾਸ਼ ਸ਼ੈਟੀ ਤੇ ਭੱਟ ਦੇ production house Eternal Sunshine Production Private Limited ਅਤੇ ਅਦਾਕਾਰਾ ਦੇ ਖਾਤਿਆਂ ਤੋਂ ਕਥਿਤ ਤੌਰ ਤੇ ਪੈਸਿਆਂ ਦੀ ਧੋਖਾਧੜੀ ਦੇ ਦੋਸ਼ ਲੱਗੇ ਨੇ। ਆਲੀਆ ਦੀ ਮਾਂ ਸੋਨੀ ਰਾਜ਼ਦਾਨ ਦੀ ਸ਼ਿਕਾਇਤ ਤੇ ਕੁਝ ਮਹੀਨੇ ਪਹਿਲਾਂ ਹੀ ਵੇਦਿਕਾ ਦੇ ਵਿਰੁੱਧ ਕੇਸ ਦਰਜ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਲਗਭਗ 5 ਮਹੀਨਿਆਂ ਬਾਅਦ ਦੋਸ਼ੀ ਵੇਦਿਕਾ ਨੂੰ ਬੈਂਗਲੁਰੂ ਤੋਂ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਵੇਦਿਕਾ ਤੇ ਆਲੀਆ ਦੇ ਜਾਲੀ ਦਸਤਖਤ ਕਰਵਾ ਕੇ 2 ਸਾਲਾਂ ਦੇ ਵਿੱਚ 77 ਲੱਖ ਦੀ ਧੋਖਾਧੜੀ ਕਰਨ ਦਾ ਦੋਸ਼ ਹੈ। ਇਸ ਦੇ ਨਾਲ ਹੀ ਆਲੀਆ ਜਾਂ ਫਿਰ ਉਸ ਦੀ ਟੀਮ ਨੇ ਅਜੇ ਤੱਕ ਇਸ ਮਾਮਲੇ ਦੇ ਬਾਰੇ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ। ਦੱਸ ਦਈਏ ਕਿ ਵੇਦਿਕਾ ਸ਼ੈਟੀ ਨੂੰ Alia Bhatt ਦੇ production house Eternal Sunshine Production Private Limited ਅਤੇ ਆਲੀਆ ਦੇ ਨਿੱਜੀ ਖਾਤੇ ਤੋਂ ਪੈਸਿਆਂ ਦੀ ਹੇਰਾਫੇਰੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਮੀਡੀਆ ਰਿਪੋਰਟਾਂ ਦੇ ਅਨੁਸਾਰ ਸ਼ੈਟੀ ਨੂੰ ਇਹਨਾਂ ਦੋਵਾਂ ਖਾਤਿਆਂ ਤੋਂ ਗੈਰ ਕਾਨੂੰਨੀ ਤੌਰ ਤੇ 77 ਲੱਖ ਰੁਪਏ ਤੋਂ ਵੀ ਵੱਧ ਦੀ ਰਕਮ ਪ੍ਰਾਪਤ ਹੋਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਾਂਚ ਅਜੇ ਵੀ ਜਾਰੀ ਹੈ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ। ਤਾਂ ਅੰਦਾਜ਼ਾ ਹੈ ਕਿ ਪੁਲਿਸ ਨੇ ਇਹ ਮਾਮਲਾ ਕੁਝ ਮਹੀਨੇ ਪਹਿਲਾਂ ਆਲੀਆ ਦੀ ਮਾਂ ਸੋਨੀ ਰਾਜ਼ਦਾਨ ਦੀ ਸ਼ਿਕਾਇਤ ਤੇ ਦਰਜ ਕੀਤਾ ਸੀ। ਲਗਭਗ 5 ਮਹੀਨਿਆਂ ਬਾਅਦ ਦੋਸ਼ੀ ਨੂੰ ਬੈਂਗਲੁਰੂ ਤੋਂ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਦੋਸ਼ੀ ਤੇ 2 ਸਾਲਾਂ ਦੇ ਵਿੱਚ ਆਲੀਆ ਦੇ ਦਸਤਖਤ ਜਾਲੀ ਕਰਕੇ 77 ਲੱਖ ਰੁਪਏ ਦੀ ਧੋਖਾਧੜੀ ਕਰਨ ਦੇ ਦੋਸ਼ ਲੱਗੇ ਨੇ।